ਸਰ, ਕੀ ਕਹਿਣਾ ਚਾਹੁੰਦੇ ਕਿ ਜਾਮ ਨੂੰ ਲੈ ਕੇ ਮੁਕੇਰੀਆਂ ਦੇ ਵਿੱਚ ਬੜਾ ਜਾਮ ਲੱਗਦਾ ਆ? ਕਿਸੇ ਮੰਤਰੀ ਦੀ ਗੱਡੀ ਆਈ ਆ, ਹੁਣ ਰਸਤਾ ਕਲੀਅਰ ਕਰਾਇਆ, ਮਾੜਾ ਬੰਦਾ ਭਾਵੇਂ ਮਰਦਾ ਰਹੇ। ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਸਹੀ ਗੱਲ ਹੈ ਸਰ। ਮੁਕੇਰੀਆਂ ਦਾ ਅੱਜ ਵਾਹਨਾਂ ਨੂੰ ਲੈ ਕੇ ਇੰਨਾ ਕੁ ਮਾੜਾ ਹਾਲ ਹੈ ਨਾ, ਇਹਨਾਂ ਦੀ ਜਿਹੜੀ ਟਰਾਂਸਪੋਰਟ ਵਿਵਸਥਾ ਬਹੁਤ ਮਾੜੀ ਹੈ। ਲਾਈਟਾਂ ਇਹ ਬੰਦ ਕਰ ਦਿੰਦੇ ਆ, ਮੁਲਾਜ਼ਮ ਇਹ ਖੜੇ ਨਹੀਂ ਕਰਦੇ। ਜੇ ਕੋਈ ਮੁਲਾਜ਼ਮ ਖੜਾ ਵੀ ਹੈਗਾ, ਉਹ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਂਦਾ ਹੀ ਨਹੀਂ ਹੈ। ਜੇ ਹੈਗੇ ਵੀ ਹੈ ਤੇ 5, 10 ਜਾਂ ਚੰਦ ਮਿੰਟਾਂ ਵਾਸਤੇ ਆਉਂਦੇ ਆ ਤੇ ਉਹੀ ਵੀ ਅੱਖਾਂ ਤੋਂ ਹੰਝੂ ਪੂੰਝ ਕੇ ਤੇ ਲਾਂਭੇ ਹੋ ਜਾਂਦੇ। ਬਿਲਕੁਲ ਪੱਕਾ ਹੱਲ ਕੋਈ ਨਹੀਂ ਇਹਨਾਂ ਕੋਲ ਇਸ ਵੇਲੇ। ਤੇ ਜਿਹੜੇ ਸਾਡੇ ਦੁਕਾਨਦਾਰ ਹੈਗੇ ਆ, ਕੋਈ ਵੀਰ ਭਰਾ, ਇਹਨਾਂ ਨੂੰ ਪੁੱਛੋ ਕੀ ਦਿੱਕਤਾਂ ਇਹਨਾਂ ਨੂੰ ਪੇਸ਼ ਆਣ ਡਈ, ਜਿਹੜੇ ਬਿਲਕੁਲ ਰੋਡ ਦੇ ਉੱਤੇ ਹੈਗੇ ਆ। ਜਾਮ ਇੱਥੇ ਜਿਹੜੇ ਲੰਬੇ ਹੈਗੇ, ਘੰਟਿਆਂ ਬੱਧੀ ਜਾਮ ਹੈ, ਮਿੰਟਾਂ ਦੇ ਜਾਮ ਹੈ ਨਹੀਂ ਸਰ। ਜੇ ਕੱਲ ਨੂੰ ਕਿਸੇ ਨੂੰ ਕੋਈ ਦਰਪੇਸ਼ ਕੋਈ ਮੁਸੀਬਤ ਆ ਜਾਂਦੀ ਹੈ, ਫਰਜ਼ ਕਰੋ ਕੋਈ ਬਿਮਾਰ ਸ਼ਿਮਾਰ ਹੋ ਜਾਂਦਾ, ਉਹਨੂੰ ਕੋਈ ਮੈਡੀਕਲ ਮੁੱਢਲੀ ਸਹਾਇਤਾ ਦੇਣੀ ਚਾਹੀਏ ਤੇ ਬਿਲਕੁਲ ਨਹੀਂ ਹੋਣੀ ਉਹ। ਇਹ ਅਸੀਂ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਅੱਗੇ, ਸਾਡੀ ਦਰਖਾਸਤ ਹੈ।
ਜੇ ਅਸੀਂ ਗੱਲ ਕਰੀਏ, ਇੱਥੇ ਬੈਂਕਾਂ ਦੋ ਤਿੰਨ ਪੈਂਦੀਆਂ ਆ, ਉਹਨਾਂ ਦੀ ਆਪਣੀ ਪਾਰਕਿੰਗ ਹੈ ਨਹੀਂ, ਗੱਡੀਆਂ ਜ਼ਿਆਦਾ, ਉਹਨਾਂ ਕਰਕੇ ਜਾਮ ਹੁੰਦਾ, ਤੇ ਕੀ ਉਹਨਾਂ ਦੇ ਕੋਈ ਕਾਰਵਾਈ ਨਹੀਂ ਹੋ ਕਰਾ ਸਕਦੇ ਜਾਂ ਮੁਲਾਜ਼ਮ ਜਾਂ ਉਹਨਾਂ ਦੀ ਮਿਲੀ ਭਗਤ ਹੋ ਸਕਦੀ?
ਇਹ ਮਿਲੀ ਭਗਤ ਹੋਈ ਹੈ ਮਹਾਰਾਜ, ਤਾਂ ਹੀ ਕੰਮ ਹੋ ਸਕਦਾ। ਸਰਕਾਰ ਦੀ ਰਹਿਨੁਮਾਈ ਦੇ ਹੇਠ ਹੀ ਕੰਮ ਹੁੰਦੇ ਸਾਰੇ। ਸਰਕਾਰ ਮਿਲੀ ਹੈ ਤੇ ਤਾਂ ਹੀ ਇਹ ਕੰਮ ਹੁੰਦਾ। ਮੁਕੇਰੀਆਂ ਨੂੰ ਤੇ ਇਹਨਾਂ ਨੇ ਸਾਈਡ ਲਾਈਨ ਕੀਤਾ ਸਰ, ਮੁਕੇਰੀਆਂ ਕਿਸੇ ਪਾਸੇ ਨਹੀਂ ਇਹਨਾਂ ਦੇ।
ਤੇ ਤੁਹਾਡੇ ਕਹਿਣ ਦਾ ਮਤਲਬ ਜਿਹੜਾ ਮੁਕੇਰੀਆਂ ਦਾ ਜਿੰਨਾ ਵੀ ਆਪਣਾ ਕੀ ਕਹਿੰਦੇ ਰੋਡ ਵਾਲਾ ਪ੍ਰਸ਼ਾਸਨ ਆ, ਉਹ ਬਿਲਕੁਲ ਨਿਕੰਮਾ।
ਜ਼ੀਰੋ।
ਇਹ ਬਿਲਕੁਲ ਸਰ ਜੀ, ਇਸ ਵੇਲੇ ਨਾ ਦੇ ਬਰਾਬਰ ਹੈ ਜੀ। ਹਲੇ ਜਿਸ ਹਿਸਾਬ ਦੀ ਇੱਥੇ ਵਿਵਸਥਾ ਹਲੇ ਚੱਲਣ ਡਈ ਹੈ, ਇਹ ਨਾ ਦੇ ਬਰਾਬਰ ਹੈ।
ਮੇਨ ਗੱਲ ਮੇਨ ਗੱਲ ਇਹ ਹੈ ਕਿ ਖੁਦਾ ਨਾ ਖਾਸਤਾ ਕਿਸੇ ਨੂੰ ਸਿਹਤ ਵੱਲੋਂ ਕੋਈ ਔਖੀ ਘੜੀ ਆ ਜਾਂਦੀ ਹੈ ਤੇ ਤੁਸੀਂ ਸਮੇਂ ਸਿਰ ਪਹੁੰਚ ਹੀ ਨਹੀਂ ਸਕਦੇ ਕਿਸੇ ਪਾਸੇ ਵੀ। ਜੋ ਪਿੱਛੇ ਦੇਖ ਲਓ, ਜੋ ਹਾਲਾਤ ਹੈ ਨਾ, ਇੱਥੋਂ ਹਸਪੀਟਲ ਹੀ ਜਾਣਾ ਹੋਵੇ ਘੱਟੋ ਘੱਟ 20-25 ਮਿੰਟ, ਅੱਧਾ ਘੰਟਾ, ਤੇ ਮੇਰੇ ਹਿਸਾਬ ਨਾਲ 200-300 ਮੀਟਰ ਹੈ ਇੱਥੋਂ। ਇੰਨਾ
ਤੇ ਇੱਕ ਲਾਈਟਾਂ ਦੀ ਬੜੀ ਦਿੱਕਤ ਹੈ, ਕਹਿੰਦੇ ਲਾਈਟਾਂ ਵੀ ਹੈ ਨਹੀਂ ਗੀਆਂ, ਉਹਦਾ ਵੀ ਕੋਈ ਦਿੱਕਤ ਹੈ ਨਾ ਜਿਹੜੀ ਲਾਈਟਾਂ ਮਹਾਰਾਣਾ ਪ੍ਰਤਾਪ ਜਿਹੜਾ
ਲਾਈਟਾਂ ਦੇ ਸਰ ਸ਼ੋਅ ਕਰਨ ਨੂੰ ਹੈ ਲਾਈਟਾਂ।
ਨਹੀਂ, ਲਾਈਟਾਂ ਟੁੱਟੀਆਂ ਪਈਆਂ, ਹੈ ਹੀ ਨਹੀਂ ਉੱਥੇ।
ਲਾਈਟਾਂ ਬੰਦ ਹੀ ਹੈ ਸਰ, ਲਾਈਟਾਂ ਬੰਦ ਹੈ, ਸਿਰਫ ਦੇਖਣ ਨੂੰ ਹੈ ਵੀ ਲਾਈਟਾਂ ਹੈਗੀਆਂ, ਲਾਈਟਾਂ ਸਿਰਫ ਵੇਖਣ ਨੂੰ।
ਪਰ ਜਗਦੀਆਂ ਹੈ ਨਹੀਂ।
ਜਗਣੀਆਂ ਕਾਹਨੂੰ ਹੈ ਸਰ, ਜਦੋਂ ਹੈ ਹੀ ਨਹੀਂ, ਅਸੀਂ ਕਿਸੇ ਪਾਸੇ ਹੈ ਹੀ ਨਹੀਂ, ਮੁਕੇਰੀਆਂ ਦੀ ਗਿਣਤੀ ਕਿਸੇ ਪਾਸੇ ਨਹੀਂ।
ਤੇ ਜਦੋਂ ਪੁਲਿਸ ਵਾਲੇ ਰੈੱਡ ਲਾਈਟ ਦਾ ਚਲਾਨ ਕੱਟਦੇ ਆ ਤੇ ਉਹ ਫੇਰ ਕਿਹੜੇ ਬੰਦੇ ਫਸਦੇ ਆ?
ਉਹ ਜਿਹੜੇ ਵਿਚਾਰੇ ਮਾੜੇ ਮਾੜੇ ਜਿਹੜੇ ਵਿਚਾਰੇ, ਉਹ ਫਸਣੇ ਆ, ਜਾਂ ਜਿਹੜੇ ਹਾਲਾਤਾਂ ਦੇ ਮਾਰੇ ਆ।
ਤੇ ਜਿਹੜੇ ਤਗੜੇ ਬੰਦੇ ਉਹ ਫਿਰ?
ਉਹਨਾਂ ਨਾਲ ਤਾਂ ਸਿੱਧੇ ਫੋਨ ਤੇ ਗੱਲ ਹੋ ਜਾਂਦੀ ਮਹਾਰਾਜ।
ਛੱਡ ਦਿਓ ਜੀ।
ਉਹਨਾਂ ਨੂੰ ਬਾਹਰੋਂ ਬਾਹਰ ਹੀ ਜੈ ਜੈਕਾਰ ਹੈ।
ਕਹਿੰਦੇ ਛੱਡ ਦਿਓ।
ਹਾਂਜੀ।
ਧੰਨਵਾਦ। ਹੁਣ ਤੁਸੀਂ ਕੀ ਕਹਿਣਾ ਚਾਹੁੰਦੇ, ਮੈਸੇਜ ਕੀ ਦੇਣਾ ਚਾਹੁੰਦੇ ਲੋਕਾਂ ਨੂੰ?
ਮੈਸੇਜ ਸਰ ਜੀ, ਸਾਡੀ ਪ੍ਰਸ਼ਾਸਨ ਅੱਗੇ ਬਹੁਤ ਪੁਰਜ਼ੋਰ ਸਨਿਮਰ ਹੱਥ ਜੋੜ ਕੇ ਬੇਨਤੀ ਹੈ, ਮੁਕੇਰੀਆਂ ਵੱਲ ਧਿਆਨ ਦਿਓ। ਮੁਕੇਰੀਆਂ ਇੱਕ ਧਿਆਨ ਦੇਣ ਵਾਲੀ ਸਾਡੀ ਸਿਟੀ ਹੈਗੀ ਆ। ਇਹੀ ਸਾਡੀ ਪਠਾਨਕੋਟ, ਗੁਰਦਾਸਪੁਰ ਨੂੰ ਜਲੰਧਰ ਨਾਲ ਲਿੰਕ ਕਰਾਉਂਦੀ ਹੈਗੀ ਆ। ਇੱਥੋਂ ਹੀ ਸਾਰੇ ਲੰਘ ਕੇ ਜਾਂਦੇ ਆ ਔਰ ਸਭ ਤੋਂ ਜ਼ਿਆਦਾ ਪ੍ਰਸ਼ਾਸਨ ਦੇ ਵਿੱਚ ਮਤਲਬ ਰੋਡ ਦਾ ਹਾਲਾਤ ਮਾੜੇ ਇੱਥੇ ਨੇ।
ਆ ਹੁਣੇ ਹੁਣ ਮੰਤਰੀਆਂ ਦੀਆਂ ਗੱਡੀਆਂ ਗਈਆਂ, ਪਰ ਇਹਨਾਂ ਨੂੰ ਵੀ 20 ਮਿੰਟ ਲੱਗ ਗਏ ਹਨਾ?
ਲੱਗ ਗਏ ਸਰ ਜੀ, ਪੱਕਾ ਲੱਗੇ ਜੀ, ਇਹਨਾਂ ਦੇ 20 ਮਿੰਟ ਤੋਂ ਵੱਧ ਹੀ ਲੱਗੇ ਹੋਣੇ ਇਹਨਾਂ ਦੇ। ਇਹ ਵੀ।